ਸ਼ੁਰੂ ਕਰਦਾ ਰੱਬ ਦੇ ਨਾਮ ਤੇ। ਬਹੁਤ ਖੁਸ਼ੀ ਹੈ ਅਤੇ ਮਲੇਰਕੋਟਲੇ ਦੇ ਵਿੱਚ ਬੜਾ ਉਤਸ਼ਾਹ ਹੈ। ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਾਫੀ ਰਿਕਾਰਡ ਤੋੜੇ ਨੇ, ਪਰ ਮਲੇਰਕੋਟਲਾ 'ਚ ਬਹੁਤ ਬੜਾ ਰਿਕਾਰਡ ਤੋੜਨ ਜਾ ਰਿਹਾ ਹੈ। ਬਹੁਤ ਤੁਹਾਨੂੰ ਦੇਖਿਆ ਹੋਊਗਾ, ਯੂਥ ਦਾ ਬੜਾ ਉਤਸ਼ਾਹ ਹੈ। ਮੇਨ ਤਾਂ ਕਹਿ ਲਓ ਗੱਲ ਮੇਰੀ, ਯੂਥ ਬਹੁਤ ਬੜਾ ਰੋਲ ਨਿਭਾਉਂਦਾ ਹੈ। ਅੱਜ ਤੁਹਾਨੂੰ ਦੇਖਿਆ ਹੋਊਗਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੇਨ ਯੂਥ ਹੀ ਆਇਆ ਹੈ ਔਰ ਜਿਹੜੇ ਮਾਰਕੀਟ ਹੈ, ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦਾ ਬੜਾ ਕਰੇਜ਼ ਹੈ। ਮੁੱਖ ਮੰਤਰੀ ਸਾਹਿਬ ਆਉਣ ਦਾ, ਮੀਤ ਹੇਅਰ ਸਾਹਿਬ ਆਉਣ ਦਾ ਬਹੁਤ ਜ਼ਿਆਦਾ ਕਰੇਜ਼ ਹੈ ਔਰ ਬਹੁਤ ਖੁਸ਼ੀ ਹੈ, ਬੜਾ ਅੱਛਾ।
ਜਿਵੇਂ ਕਿ ਦੇਖਿਆ ਜਾਵੇ, ਰੋਡ ਸ਼ੋਅ ਦਾ ਟਾਈਮ 4:30 ਵਜੇ ਰੱਖਿਆ ਗਿਆ ਸੀਗਾ, ਅੱਜ 2 ਘੰਟੇ ਲੇਟ ਚੱਲ ਰਿਹਾ, ਹਾਲੇ ਵੀ ਕੋਈ ਨੇੜੇ ਤੇੜੇ ਮੈਨੂੰ ਲੱਗਦੇ ਨਹੀਂ ਹੈਗੇ ਪਹੁੰਚੇ ਮੁੱਖ ਮੰਤਰੀ ਸਾਹਿਬ।
ਸਰ, ਗੁਜ਼ਾਰਿਸ਼ ਹੈ, ਮੁੱਖ ਮੰਤਰੀ ਸਾਹਿਬ ਦੀ ਪਿੱਛੇ ਕਾਫੀ ਮੀਟਿੰਗਸ ਨੇ, ਪ੍ਰੋਗਰਾਮ, ਸੌਰੀ, ਮਾਫ ਕਰਿਓ, ਹੋਰ ਰੋਡ ਸ਼ੋਅ ਵੀ ਹੁੰਦੇ ਨੇ, ਪਰ ਐਸੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਇੱਕ ਦਿਨ ਦੇ ਵਿੱਚ 10-10 ਰੋਡ ਸ਼ੋਅ ਕਰਦੇ ਨੇ। ਤੇ ਔਰ ਮੌਸਮ ਕਰਕੇ ਅੱਜ ਗਰਮੀ ਬਹੁਤ ਸੀ, ਤਾਂ ਸਾਨੂੰ ਵੀ ਕਿਹਾ ਥੋੜਾ ਠੰਡਾ ਟਾਈਮ ਆਈਓ।
ਅੱਛਾ, ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੀ ਟੱਕਰ ਦੀ ਕਿਹੜੀ ਪਾਰਟੀ ਹੈ?
ਦੇਖੋ ਸਰ, ਹਰ ਪਾਰਟੀ ਰਾਜਨੀਤੀ ਦੇ ਵਿੱਚ ਕੁੱਦੀ ਹੋਈ ਹੈ, ਕਹਿ ਲਓ।